ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਪੂਰਥਲਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ, ਜਿੱਥੇ ਉਹ ਲੋਕਾਂ ਦੇ ਪਸ਼ੂਆਂ ਦੇ ਲਈ ਹਲਕਾ ਸਾਹਨੇਵਾਲ ਤੋਂ ਫੀਡ ਤੇ ਹੋਰ ਰਾਹਤ ਸਮੱਗਰੀ ਦੇ ਚਾਰ ਟਰੱਕ ਲੈ ਕੇ ਪਹੁੰਚੇ। ਦੱਸ ਦਈਏ ਕਿ ਉਹਨਾਂ ਆਪ ਚੋਕਰ ਦੇ ਬੋਰੇ ਚੁੱਕ ਕੇ ਮੰਡ ਇੰਦਰਪੁਰ ਦੇ ਪ੍ਰਭਾਵਿਤ ਪਰਿਵਾਰਾਂ ਦੇ ਘਰ ਵਿੱਚ ਪਹੁੰਚਾਏ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਰ ਤਰ੍ਹਾਂ ਦੀ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਨਿਗਰਾਨ ਦੇ ਲਈ ਲਗਾਇਆ ਗਿਆ ਹੈ। ਇਸ ਦੌਰਾਨ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਮੰਤਵ ਮੁਹੱਈਆ ਕਰਵਾਉਣ ਦੇ ਲਈ ਵਚਨਬੱਧ ਹੈ। ਉਹਨਾਂ ਕਿਸ਼ਤੀ ਰਾਹੀਂ ਮੰਡ ਇੰਦਰਪੁਰ ਦੇ ਦੂਰ ਦੁਰਾਡੇ ਡੇਰਿਆਂ ਤੱਕ ਕਿਸ਼ਤੀ ਰਾਹੀਂ ਪਹੁੰਚ ਕੀਤੀ। ਮੰਡ ਇੰਦਰਪੁਰ ਦੇ ਲੋਕਾਂ ਨੇ ਕੈਬਨਿਟ ਮੰਤਰੀ ਵੱਲੋਂ ਕਿਸ਼ਤੀ ਰਾਹੀਂ ਪਹੁੰਚ ਕਰਕੇ ਉਹਨਾਂ ਦੀ ਸਾਰ ਲੈਣ ਦੇ ਲਈ ਪਹੁੰਚਣ ਤੇ ਰਾਹਤ ਸਮੱਗਰੀ ਪ੍ਰਦਾਨ ਕਰਨ ਦੇ ਯਤਨਾਂ ਦੀ ਸ਼ਲਾਘਾ ਵੀ ਕੀਤੀ। ਉਹਨਾਂ ਭਰੋਸਾ ਦਿਵਾਇਆ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਇਸ ਔਖੀ ਘੜੀ ਦੇ ਵਿੱਚੋਂ ਕੱਢਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ।
ਭਾਰੀ ਬਰਸਾਤ ਕਾਰਨ ਜਿਹੜਾ ਬਾਕੀ ਪਾਸੇ ਦੇ ਪ- ਪਾਣੀ ਪਹਿਲਾਂ ਆ ਗਿਆ, ਜਿੱਥੇ ਅਸੀਂ ਕੰਟੀਨਿਊ ਵੀਹ ਦਿਨ ਤੋਂ ਚੱਲਦੇ ਆ। ਇਹ ਪਿੰਡਾਂ ਦੇ ਵਿੱਚ ਪੰਜ ਦਿਨ ਤੋਂ ਪਾਣੀ ਆਇਆ। ਪੰਜ ਦਿਨ ਤੋਂ ਹੀ ਮੈਂ, ਚੀਮਾ ਸਾਹਿਬ, ਚੰਦੀ ਸਾਹਿਬ, ਸਾਰੇ ਹਲਕਾ ਇੰਚਾਰਜ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ ਨੂੰ ਨਾਲ ਲੈ ਕੇ ਅਸੀਂ ਪੂਰੀ ਟੀਮ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਹੀ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਪਹੁੰਚਿਆ। ਸੋ ਪਹਿਲੇ ਦਿਨ ਹੀ ਪਰ ਦੋ ਦਿਨ ਪਹਿਲਾਂ ਹੋ ਕੇ ਗਏ ਆ। ਉਹਨਾਂ ਨੇ ਦੱਸਿਆ ਮੰਗ ਰਾਸ਼ਨ ਚਾਹੀਦਾ, ਚੋਕਰ ਚਾਹੀਦਾ, ਕਿਉਂਕਿ ਜ਼ਿਆਦਾਤਰ ਇਹਨਾਂ ਲੋਕਾਂ ਦੀ ਡਿਮਾਂਡ ਸੀ ਡੰਗਰਾਂ ਵਾਸਤੇ ਚੋਕਰ। ਸੋ ਉਹਦੇ ਲਈ ਚਾਰ ਟਰੱਕ ਅਸੀਂ ਹਲਕਾ ਸਾਹਨੇਵਾਲ ਤੋਂ ਮੈਂ ਅਸੀਂ ਮੰਗਾਏ ਆ ਤੇ ਉਹ ਟਰਾਲੀਆਂ 'ਚ ਪਾ ਪਾ ਕੇ ਜਿਹੜਾ ਘਰ ਘਰ ਪਹੁੰਚਾ ਰਹੇ ਆ। ਸੋ ਪੂਰੀ ਟੀਮ ਆਪ ਲੱਗ ਕੇ ਨਾਲ ਜਿਹੜੀ ਸੇਵਾ ਕਰ ਰਿਹਾ। ਸੋ ਕੋਈ ਕਿਸੇ ਤਰ੍ਹਾਂ ਦੀ ਵੀ ਇਹ ਸਾਰੇ ਭੈਣ ਭਰਾਵਾਂ ਨੂੰ ਕਿਸ਼ਤੀ 'ਚ ਜਾ ਕੇ ਘਰ ਘਰ ਜਾ ਕੇ ਆਇਆ, ਸਾਰੀਆਂ ਮਾਤਾਵਾਂ ਨੂੰ, ਭਰਾਵਾਂ ਨੂੰ ਮਿਲ ਕੇ ਆਇਆ। ਬਹੁਤ ਬੁਰਾ ਹਾਲ ਹੈ, ਡੰਗਰ ਪਾਣੀ ਦੇ ਵਿੱਚ ਖੜੇ ਆ। ਸੋ ਇੱਕ ਭਰਾ ਦੇ ਤੇ ਦੋ ਮੱਝ ਸੂਣ ਵਾਲੀਆਂ ਮੱਝਾਂ ਮਰ ਗਈਆਂ। ਸੋ ਉਹਨਾਂ ਨੂੰ ਵੀ ਕਹਿ ਕੇ ਆਏ ਆ ਵੀ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਹ ਗਿਰਦਾਵਰੀ ਤੋਂ ਬਾਅਦ ਤੁਹਾਨੂੰ ਮੁਆਵਜ਼ਾ ਮਿਲੂਗਾ, ਜਿਹੜਾ ਡੰਗਰ ਬੱਸੀ ਦਾ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦੇਵਾਂਗੇ। ਫਿਲਹਾਲ ਹੁਣ ਦੀ ਘੜੀ, ਜਿਹੜਾ ਹਾਲ ਦੀ ਘੜੀ ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਆ, ਡੰਗਰਾਂ ਵਾਸਤੇ ਚੋਕਰ ਤੇ ਚਾਰੇ ਦੀ ਟਰਾਲੀ ਜਿਹੜੀ ਸਵੇਰੇ ਆ ਰਹੀ ਹੈ। ਚਾਰੇ ਦੀਆਂ ਟਰਾਲੀਆਂ ਜਿਹੜੀਆਂ ਘਰ ਘਰ ਜਿੰਨੀਆਂ ਵੀ ਕਿਸੇ ਨੂੰ ਪੰਡਾਂ ਚਾਹੀਦੀਆਂ ਹੋਣਗੀਆਂ, ਉਹ ਘਰ ਘਰ ਅਸੀਂ ਸਾਰਾ ਜਿਹੜਾ ਸਪਲਾਈ ਆ ਦੇ ਰਹੇ ਆ, ਪ੍ਰਸ਼ਾਸਨ ਵੱਲੋਂ ਵੀ, ਆਪਣੇ ਵੱਲੋਂ ਵੀ, ਕਿਉਂਕਿ ਹੁਣ ਇਹ ਚੋਕਰ ਦੀ ਟਰਾਲੀਆਂ ਚਾਰ ਗੱਡੀਆਂ ਆਈਆਂ ਸੀ, ਸਾਰੀਆਂ ਨਾਲ ਹੋ ਕੇ ਜਿਹੜੀਆਂ ਉਤਾਰ ਰਹੇ ਆ, ਨਾਲ ਹੋ ਕੇ ਵੰਡ ਰਹੇ ਆ। ਕਿਸੇ ਵੀ ਭੈਣ ਭਰਾ ਨੂੰ ਕੋਈ ਤਕਲੀਫ ਨਹੀਂ ਆਉਂਦਾਗੇ। ਸੋ ਜਿਹੜੀ ਫਸਲਵਾੜੀ ਦਾ ਨੁਕਸਾਨ ਹੋਇਆ, ਬਹੁਤ ਸਾਰੇ ਘਰਾਂ ਦੀ ਜ਼ਮੀਨ, ਕਿਸੇ ਦੀ ਇੱਕ ਏਕੜ, ਕਿਸੇ ਦੀ ਦੋ ਏਕੜ, ਕਿਸੇ ਦੀ ਚਾਰ ਏਕੜ, ਸਾਰਿਆਂ ਨਾਲ ਹੀ ਵਾਅਦਾ ਕਰਕੇ ਆਏ ਆ ਕਿ ਇੱਕ ਇੱਕ ਕਿੱਲੇ ਦਾ ਵੀ, ਕਿਸੇ ਦੇ ਦੋ ਕਨਾਲਾਂ ਵੀ, ਉਹਨੂੰ ਵੀ ਉਹਦਾ ਵੀ ਜਿਹੜਾ ਜਿਹਨੇ ਮਿਹਨਤ ਕੀਤੀ ਆ ਮੁਆਵਜ਼ਾ ਕਰਕੇ ਉਹ ਸਾਰਿਆਂ ਨੂੰ ਜਿਹੜਾ ਉਹ ਮੁਆਵਜ਼ਾ ਮਿਲੂਗਾ।
ਮੰਤਰੀ ਸਾਹਿਬ, ਕੋਈ ਆਰਥਿਕ ਮਦਦ ਵੀ ਕੀਤੀ ਹੈ ਤੁਸੀਂ?
ਸਰ, ਜਿਨ੍ਹਾਂ ਨੇ ਠੇਕੇ ਤੇ ਲਈਆਂ ਹੋਈਆਂ ਸੀ ਜ਼ਮੀਨਾਂ।
ਹਾਂਜੀ, ਆਰਥਿਕ ਤਿੰਨ ਘਰਾਂ 'ਚ ਬਹੁਤ ਜ਼ਿਆਦਾ ਲੋੜ ਸੀ, ਜਿੱਥੇ ਚਲੋ ਕਹਿਣਾ ਚਾਹੀਦਾ ਕਿਸੇ ਨੇ ਵੀਹ ਹਜ਼ਾਰ ਮੰਗਿਆ, ਆਪਾਂ ਵੀਹ ਹਜ਼ਾਰ ਜੇਬ 'ਚ ਦਿੱਤਾ।
ਕੋਈ ਆਰਥਿਕ ਮਦਦ ਵੀ ਕੀਤੀ ਪੈਸੇ ਤੌਰ ਤੇ ਲੋਕ?
ਸੋ ਅਸੀਂ ਸੇਵਾਦਾਰ ਹਾਂ ਜੀ, ਚਾਹੇ ਸਾਡੀਆਂ ਇੱਕ ਤਨਖਾਹ ਦਿੱਤੀ ਜਾਂ ਦੋ ਲੱਗ ਜਾਣ, ਪੰਜ ਲੱਗ ਜਾਣ, ਦਸ ਤਨਖਾਹਾਂ ਲੱਗ ਜਾਣ, ਅਸੀਂ ਇਹਨਾਂ ਲੋਕਾਂ ਦੇ ਉਦੋਂ ਤੱਕ ਨਾਲ ਹੈ ਜਦੋਂ ਤੱਕ ਇਹਨਾਂ ਦੀ ਜ਼ਮੀਨ ਮੁੜ ਖੇਤੀਯੋਗ ਨਹੀਂ ਬਣ ਜਾਂਦੀ। ਉਹ ਜਦੋਂ ਪਾਣੀ ਘਟੇਗਾ, ਜਦੋਂ ਟਰੈਕਟਰ ਚੱਲਣ ਜੋਗੇ ਹੋ ਗਏ, ਅਸੀਂ ਆਪ ਪੰਜਾਹ ਪੰਜਾਹ ਟਰੈਕਟਰ ਲੈ ਕੇ ਇਹਨਾਂ ਦੀ ਜਿਹੜੀ ਖੇਤੀ ਹੈ ਉਹ ਵੀ ਉਪਜਾਊ ਕਰਕੇ ਜਾਵਾਂਗੇ। ਸੋ ਮੇਰੇ ਭੈਣ ਭਰਾਵਾਂ ਦਾ ਬਹੁਤ ਨੁਕਸਾਨ ਹੈ, ਕਿਉਂਕਿ ਇਹਨਾਂ ਨੇ ਸਾਨੂੰ ਚੁਣਿਆ, ਇਹਨਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਅਸੀਂ ਇਹਨਾਂ ਦੀ ਖੇਤੀ ਵੀ ਖੇਤੀਯੋਗ ਬਣਾਉਣ ਤੱਕ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ ਤੇ ਨਿਭਾਉਂਦੇ ਰਵਾਂਗੇ। ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲੂਗਾ ਤੇ ਕਣਕ ਤੱਕ ਇਹਨਾਂ ਦੀ ਜਿਹੜੀ ਆ ਅਸੀਂ ਆਪਣੇ ਵੱਲੋਂ, ਸਾਡੇ ਵਰਕਰ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਅਸੀਂ ਆਪ ਟਰੈਕਟਰ ਚਲਾ ਚਲਾ ਕੇ ਇਹਨਾਂ ਦੀਆਂ ਖੇਤੀਆਂ 'ਚ ਕਣਕ ਜਿਹੜੀ ਉਹ ਬੀਜ ਕੇ ਜਾਵਾਂਗੇ।
ਸਰ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ ਜੀ, ਉਹਨਾਂ ਦਾ ਕਿਵੇਂ?
ਦੇਖੋ, ਚਾਹੇ ਠੇਕੇ ਤੇ ਜਿਸ ਵੀ ਭਰਾ ਨੇ ਮਿਹਨਤ ਕੀਤੀ ਹੈ, ਜਿਹਨੇ ਖੇਤੀ ਕੀਤੀ ਹੈ, ਜਿਹਨੇ ਝੋਨਾ ਲਾਇਆ, ਜਿਹਨੇ ਚਾਰਾ ਬੀਜਿਆ, ਉਹ ਜਿਹੜਾ ਵੀ ਭਰਾ ਉਹਨੂੰ ਉਹਦਾ ਮੁਆਵਜ਼ਾ ਮਿਲੂਗਾ। ਜੇ ਕਿਸੇ ਨੇ ਠੇਕੇ ਦੀ ਹੈ ਤੇ ਮੈਂ ਠੇਕੇ ਜੇ ਇਸ ਜ਼ਮੀਨ ਦੇ ਮਾਲਕ ਨੂੰ, ਭਰਾ ਨੂੰ ਕਹੂੰਗਾ ਕਿ ਆਪ ਹੀ ਉਹ ਮੁਆਵਜ਼ਾ ਜਿਹੜਾ ਇੱਕ ਲੈਟਰ ਲਿਖ ਕੇ ਦੇ ਦੇਵੇ ਤੇ ਜਿਹੜਾ ਸਿੱਧਾ ਮੁਆਵਜ਼ਾ ਉਸ ਕਿਸਾਨ ਦੀ ਮਿਹਨਤ ਉਹਨੂੰ ਪੱਲੇ ਪੈ ਜਾਵੇ। ਅਸੀਂ ਇੱਕ ਇੱਕ ਕਨਾਲ ਤੱਕ ਦੇ ਵੀ ਭਰਾ ਦਾ ਜਿਹੜਾ ਨੁਕਸਾਨ ਹੋਇਆ ਉਹ ਦੇਵਾਂਗੇ।
ਮੰਤਰੀ ਸਾਹਿਬ, ਉਹਨਾਂ ਦੇ ਜਿਹੜੇ ਮੈਂ ਗੱਲ ਕੀਤੀ ਅੰਦਰ ਪਰਿਵਾਰ ਨਾਲ, ਉਹ ਕਹਿੰਦੇ ਕਿ ਫੀਸਾਂ ਜਿਹੜੇ ਸਕੂਲ ਪ੍ਰਾਈਵੇਟ ਸਕੂਲ ਆ, ਫੀਸਾਂ ਤੋਂ ਅਸਮਰਥ ਆ ਜੀ ਦੇਣ ਤੇ, ਉਹ ਵੀ ਜਵਾਬ ਆ ਰਿਹਾ ਸਾਡੇ ਤੇ।
ਦੇਖੋ ਜੀ, ਇਹਨਾਂ ਨੂੰ ਅਸੀਂ ਸਕੂਲਾਂ ਵਾਲਿਆਂ ਨੂੰ ਅਸੀਂ ਪਕਾਂਗੇ, ਪਰ ਜਿੰਨਾ ਵੀ ਹੋ ਸਕਿਆ ਅਸੀਂ ਆਪਣੇ ਪੱਲਿਓਂ ਜਿੰਨਾ ਵੀ ਸਾਨੂੰ, ਮੈਂ ਭੈਣ ਨੂੰ ਕਹਿ ਕੇ ਆਇਆ, ਮੇਰਾ ਨੰਬਰ ਨੋਟ ਕਰਾ ਕੇ ਆਇਆ ਕਿ ਜਿੰਨੀ ਵੀ ਇੱਕ ਮਹੀਨੇ ਦੀ ਫੀਸ ਜਿਹੜੀ ਬੱਚਿਆਂ ਦੀ ਲੋੜ ਆ ਉਹ ਮੈਂ ਆਪਣੀ ਤਨਖਾਹ ਚੋਂ ਦੇ ਕੇ ਜਾਵਾਂਗਾ।